ਆਪਾਂ ਨੇ ਪੂਰੇ ਡਿਸਪਲਿਨ ਦੇ ਵਿੱਚ, ਜਾਬਤੇ ਦੇ ਵਿੱਚ ਇਹ ਮਾਰਚ ਆ ਜਿਹੜਾ ਇੱਕ ਸਾਈਡ ਟੱਪ ਕੇ ਆਪਾਂ ਅੱਧੀ ਸੜਕ ਦੇ ਉੱਪਰ ਦੋ ਦੋ ਮੋਟਰਸਾਈਕਲ ਬਰੋ ਬਰਾਬਰ ਇਸ ਤਰੀਕੇ ਦੇ ਨਾਲ ਆਪਾਂ ਨੇ ਇਹ ਮਾਰਚ ਲੈ ਕੇ ਚੱਲਣਾ ਹੈ। ਕੋਈ ਵੀ ਮੇਰਾ ਵੀਰ ਇੱਕ ਦੂਜੇ ਤੋਂ ਅੱਗੇ ਕੱਢਣ ਦੀ ਸੋਚਣ ਨਾ ਕਰੇ। ਆਪਾਂ ਨੇ ਇੱਕ ਮੈਸੇਜ ਦੇਣਾ ਵੀ ਬੀਕੇ ਏਕਤਾ ਉਗਰਾਹਾਂ ਜਥੇਬੰਦੀ ਦਾ ਡਿਸਪਲਿਨ ਹੈ, ਜਾਬਤਾ ਹੈ, ਉਹ ਬਹੁਤ ਵਧੀਆ ਹੈ।
ਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ। ਜੇ ਕਿ ਜਿਹੜਾ ਕਿ ਸਾਡਾ ਅੱਜ ਮੋਟਰਸਾਈਕਲ ਮਾਰਚ, ਝੰਡਾ ਮਾਰਚ ਕਹਿ ਲਓ, ਸਾਰੇ ਪੰਜਾਬ ਦੇ ਵਿੱਚ ਜਿਹੜਾ ਡਿਵੀਜ਼ਨਲ ਲੈਵਲ ਤੇ, ਬਲਾਕ ਲੈਵਲ ਤੇ ਕੱਢਿਆ ਜਾ ਰਿਹਾ ਹੈ। ਜਿਹੜੇ ਕਿ ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਬੈਠੇ ਨੇ, ਉਹਨਾਂ ਦੇ ਤਾਲਮੇਲ ਸੰਘਰਸ਼ ਕਰਨ ਦੇ ਬਾਵਜੂਦ ਉਹਨਾਂ ਦਾ ਵੱਡੀ ਪੱਧਰ ਤੇ ਨੁਕਸਾਨ ਹੋਇਆ ਹੈ। ਉਹ ਸਰਕਾਰ ਨੂੰ ਅਸੀਂ ਜਗਾਉਣ ਵਾਸਤੇ ਜਿਹੜਾ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਬਲਾਕ ਲੈਵਲ ਦੇ ਝੰਡਾ ਮਾਰਚ ਲੱਗਿਆ ਕਰਨਾ, ਮੋਟਰਸਾਈਕਲ ਮਾਰਚ ਲੱਗਿਆ, ਸਰਕਾਰ ਨੂੰ ਜਗਾਉਣ ਵਾਸਤੇ ਵੀ ਸਰਕਾਰੇ, ਇਹ ਕਿਸਾਨ ਕੋਈ ਇਕੱਲੇ ਨਹੀਂ ਹੈਗੇ, ਸਾਰੀਆਂ ਜਥੇਬੰਦੀਆਂ ਤਾਲਮੇਲ ਦਾ ਪ੍ਰਬੰਧ ਕਰਨ ਵਾਸਤੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਜੇ ਕੋਈ ਹੋਰ ਵਾਧਾ ਕਰਿਆ ਤਾਂ ਅਸੀਂ ਸਾਰੇ ਸੰਘਰਸ਼ ਦੇ ਵਿੱਚ ਆਉਣ ਨੂੰ ਤਿਆਰ ਹਾਂ, ਆ ਰਹੇ ਹਾਂ, ਤਾਲਮੇਲ ਵਿੱਚ ਧਰਮ ਸੰਘਰਸ਼ ਨੇ ਕਰ ਰਹੇ ਹਾਂ।
ਜਿੱਥੇ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਤੁਹਾਡੀ ਉਗਰਾਹਾਂ ਜਥੇਬੰਦੀ ਵੀ ਅੱਜ ਸੰਘਰਸ਼ ਵਾਸਤੇ ਝੰਡਾ ਮਾਰਚ ਕੱਢ ਰਹੀ ਆ, ਕਿੱਥੋਂ ਤੋਂ ਕਿੱਥੋਂ ਤੱਕ ਕੱਢੋਗੇ ਔਰ ਅਗਲਾ ਤੁਹਾਡਾ ਸਟੈਂਡ ਕੀ ਹੋਊਗਾ? ਹੋਰ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਤੁਹਾਡੇ ਨਾਲ ਹੁਣ ਇੱਕ ਮੰਚ ਤੇ ਆ ਗਈਆਂ ਨੇ?
ਸਾਰੀਆਂ ਜਥੇਬੰਦੀਆਂ ਆਪੋ ਆਪਣੇ ਰੂਪ ਦੇ ਵਿੱਚ ਤਾਲਮੇਲ ਸੰਘਰਸ਼ ਨੇ ਜਿਹੜੇ ਕਰ ਰਹੇ ਨੇ। ਅਸੀਂ ਅੱਜ ਪਾਤੜਾਂ ਰਿਲਾਇੰਸ ਪੰਪ ਤੋਂ ਚੱਲ ਕੇ ਤੇ ਘੱਗੇ ਆ ਜਿਹੜੀ ਅਸੀਂ ਬਾਦਸ਼ਾਹਪੁਰ ਸਤਰਾਣਾ ਵਾਇਆ ਢੰਡੇੜਾ ਹੋ ਕੇ ਕਕਰਿਆਲਾ ਹੋ ਕੇ ਜਿਹੜੀ ਘੱਗੇ ਇਹ ਰੈਲੀ ਆ ਸਮਾਪਤ ਕਰਾਂਗੇ। ਆਉਣ ਵਾਲਾ ਸਮੇਂ ਦੇ ਵਿੱਚ ਜਿਹੜੀ 23 ਤਰੀਕ ਹੈ, ਸਾਰੇ ਪੰਜਾਬ ਦੇ ਵਿੱਚ ਉਗਰਾਹਾਂ ਜਥੇਬੰਦੀ ਕਿਨੀਓ ਜਿਹੜੇ ਇੱਕ ਦਿਨ ਵਾਸਤੇ ਡੀਸੀਆਂ ਦੇ 12 ਦੇ ਵਿੱਚ ਧਰਨੇ ਹੋਣਗੇ। ਆਉਣ ਤੋਂ ਅਗਲਾ ਪ੍ਰੋਗਰਾਮ ਹੈ ਜਿਹੜਾ ਜਿਵੇਂ ਸਾਡੀ ਸੂਬਾ ਕਮੇਟੀ ਲਿਖੂਗੀ ਉਸ ਤਰ੍ਹਾਂ ਉਸਦੇ ਫੁੱਲ ਚਾੜਾਂਗੇ।
ਤੁਹਾਡੀ ਜਥੇਬੰਦੀ ਵੱਲੋਂ ਅੱਜ ਜਿਵੇਂ ਕਿ ਇੱਕ ਕਾਲ ਦਿੱਤੀ ਗਈ ਸੀ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਅੱਜ ਜਿਹੜੇ ਰੇਲ ਰੋਕੂ ਚੱਕਾ ਜਾਮ ਕਰਨਗੇ, ਰੇਲਾਂ ਦਾ, ਰੇਲ ਸਾਰੇ ਭਾਰਤ ਦੀਆਂ ਰੋਕਣਗੇ, ਕੀ ਤੁਹਾਡੇ ਜਥੇਬੰਦੀ ਵੱਲੋਂ ਵੀ ਉਹਨਾਂ ਦਾ ਸਹਿਯੋਗ ਕੀਤਾ ਜਾ ਰਿਹਾ?
ਨਹੀਂ, ਉਹਨਾਂ ਦਾ ਸਹਿਯੋਗ ਦੇ ਬਜਾਏ ਅਸੀਂ ਆਹ ਜਿਹੜਾ ਝੰਡਾ ਮਾਰਚ ਹੈ ਅੱਜ ਦਾ ਉਹ ਕਰ ਰਹੇ ਹਾਂ। ਅਸੀਂ ਝੰਡਾ ਮਾਰਚ ਕਰ ਰਹੇ ਹਾਂ, ਉਹਨਾਂ ਨੇ ਰੇਲਾਂ ਰੋਕੀਆਂ ਨੇ, ਕੋਈ ਤਹਿਸੀਲਾਂ ਨੇ ਰੋਕਿਆ, ਕੋਈ ਕਿਸੇ ਨੇ ਰੋਕਿਆ, ਆਪੋ ਆਪਣੇ ਰੂਪ ਦੇ ਵਿੱਚ ਤਾਲਮੇਲ ਨੇ, ਸਰਪੰਚ ਦੇ ਸਰਘੰਸ ਨੇ ਜਿਹੜੇ ਉਹ ਚੱਲ ਰਹੇ ਨੇ, ਅਸੀਂ ਆਪਣੇ ਤਾਲਮੇਲ ਕਰ ਰਹੇ ਹਾਂ।
ਅੱਜ ਦੇ ਝੰਡੇ ਤੋਂ ਬਾਅਦ ਤੁਹਾਡਾ ਕੀ ਉਪਰਾਲਾ ਅੱਗੇ ਹੋਊਗਾ?
ਅਗਲਾ ਪ੍ਰੋਗਰਾਮ ਸਾਡਾ ਆਉਣ ਵਾਲੀ 23 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦਾ ਇੱਕ ਦਿਨਾਂ ਦਾ ਕਰਿਆ ਹੋਊਗਾ, ਧਰਨਾ ਹੋਊਗਾ। ਉਸ ਤੋਂ ਬਾਅਦ ਜਿਹੜਾ ਪੰਜਾਬ ਦੀ ਸੂਬਾ ਕਮੇਟੀ ਦਾ ਪ੍ਰੋਗਰਾਮ ਆਊਗਾ ਉਹ ਲਿਖਿਆ ਜਾਊ।
ਹੋਰ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਮੈਸੇਜ ਕਿਸਾਨਾਂ ਨੂੰ ਇਹੀ ਕਹਿੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚਾਹੇ ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਵੱਡੀ ਪੱਧਰ ਤੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਵਪਾਰੀਆਂ ਨਾਲ ਧੱਕਾ ਜਿਹੜਾ ਕਰ ਰਹੇ ਨੇ। ਜਿਹੜੇ ਸਰਕਾਰ ਮਜ਼ਦੂਰ ਵੀ ਕਹਿੰਦੇ ਨੇ ਵੀ ਸਾਡਾ ਕੀ ਕਰਿਆ। ਆਹ ਜਿਹੜੇ ਗਡਾਊਨ ਬਣ ਰਹੇ ਨੇ ਆਪਣੇ ਨਿਆਲ ਦੇ ਕੋਲੇ, ਮੂਣਕ ਦੇ ਕੋਲੇ, ਉਧਰੋਂ ਦਿੜਬੇ, ਖੰਡੇਬਾਦੇ ਇਹਦੇ ਟੂਲ ਵੰਜਾਰੇ ਦੇ ਕੋਲੇ, ਇਹ ਤਕਰੀਬਨ ਡਿਵੀਜ਼ਨ ਪੱਧਰ ਨੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਬਣ ਰਹੇ ਨੇ। ਉੱਥੇ ਜਿਹੜਾ ਅਨਾਜ ਹੈ, ਇਹਨਾਂ ਨੇ ਸਰਕਾਰੀ ਦਾ ਦਾਅਵਾ ਦੇ ਕੇ ਆਉਣ ਵਾਲੇ ਸਮੇਂ 'ਚ ਸਾਰਾ ਪ੍ਰਾਈਵੇਟ ਕਰਨਾ ਹੈ, ਉਹ ਮੰਡੀਆਂ ਤੋੜਨੀਆਂ ਨੇ। ਇਹ ਜਿਹੜਾ ਫਾਰਮੂਲਾ ਇਹਨਾਂ ਨੇ ਲਿਆਂਦਾ ਹੈ, ਉਹ ਅਸੀਂ ਕਹਿੰਦੇ ਵੀ ਇਹ ਫਾਰਮੂਲੇ ਨੂੰ ਵਾਪਸ ਕਰੋ ਤਾਂ ਕਿ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਕੋਈ ਲੁੱਟ ਨਾ ਕੀਤੀ ਜਾਵੇ। ਉਸ ਕਰਕੇ ਇਹ ਜਿਹੜੇ ਸੰਘਰਸ਼ ਨੇ ਤੇਜ਼ ਕੀਤੇ ਜਾ ਰਹੇ ਨੇ।
ਜਿਵੇਂ ਕਿ ਅੱਜ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਅੱਜ ਝੰਡਾ ਮਾਰਚ ਕੀਤਾ ਗਿਆ, ਉਲੀਕਿਆ ਗਿਆ ਹੈ। ਕਾਫੀ ਵੱਡੀ ਜਥੇਬੰਦੀ ਹੈ, ਤੁਹਾਡਾ ਅੱਜ ਇੱਕ ਕਾਫੀ ਵੱਡਾ ਮਾਰਚ ਹੈ। ਕਿਸ ਤਰ੍ਹਾਂ ਦਾ ਤੁਹਾਡੀ ਰੂਪਰੇਖਾ ਔਰ ਜਿਹੜੇ ਕਿ ਕਿਸਾਨਾਂ ਨੂੰ ਹੋਰ ਕੀ ਨਿਰਦੇਸ਼ ਦਿੱਤੇ ਗਏ ਨੇ?
ਮੈਂ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਦਾ ਜਿਹੜਾ ਪ੍ਰੋਗਰਾਮ ਆ ਸਾਡਾ, ਇਹ ਜਿਹੜੀਆਂ ਸਾਡੀਆਂ ਜਥੇਬੰਦੀਆਂ ਬਾਰਡਰ ਦੇ ਉੱਪਰ ਬੈਠੀਆਂ ਨੇ, ਉਹਨਾਂ ਦੀ ਕਾਲ ਹੈ ਪੂਰੇ ਭਾਰਤ ਦੇ ਵਿੱਚ ਵੀ ਆਪਾਂ ਨੇ ਰੇਲਾਂ ਦਾ ਚੱਕਾ ਜਾਮ ਕਰਨਾ। ਉਹਦੇ ਤਾਲਮੇਲ ਰੂਪ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਮੋਟਰਸਾਈਕਲ ਮਾਰਚ ਨੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਕਿਉਂਕਿ ਜਿਹੜੀ ਇਹ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ, ਇਹ ਲੜਾਈ ਬਹੁਤ ਵੱਡੀ ਹੈ, ਇਹਦੇ ਵਾਸਤੇ ਸਾਨੂੰ ਵੱਡੀ ਲਾਮਬੰਦੀ ਦੀ ਲੋੜ ਹੈ। ਉਹ ਲਾਮਬੰਦੀ ਨੂੰ ਲੈ ਕੇ ਅਸੀਂ ਤਾਲਮੇਲਵੇਂ ਰੂਪ ਦੇ ਵਿੱਚ ਅੱਜ ਮੋਟਰਸਾਈਕਲ ਮਾਰਚ ਆ ਜਿਹੜਾ ਉਹ ਕੱਢ ਰਹੇ ਹਾਂ। ਇਹਦੇ ਨਾਲ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਆਉਣ ਵਾਲੀ 23 ਤਰੀਕ ਨੂੰ ਐਸਕੇਐਮ ਜੋ ਭਾਰਤ ਪੱਧਰਾ ਬਣਿਆ ਹੋਇਆ, ਉਹਦੀ ਕਾਲ ਦੇ ਉੱਪਰ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਪਰ ਵੱਡੇ ਇਕੱਠ ਕਰਨੇ ਨੇ, ਕਿਉਂਕਿ ਜਿਹੜੀ ਸਾਡੀ ਕੇਂਦਰ ਸਰਕਾਰ ਹੈ, ਜਿਹੜੇ ਕਾਲੇ ਕਾਨੂੰਨਾਂ ਦੇ ਖਿਲਾਫ ਅਸੀਂ ਦਿੱਲੀ ਦਾ ਲੰਬਾ ਸੰਘਰਸ਼ ਲੜ ਕੇ ਆਏ ਹਾਂ, ਉਹ ਕਾਲੇ ਕਾਨੂੰਨ ਆ ਜਿਹੜੀ ਕੇਂਦਰ ਸਰਕਾਰ ਹੈ ਉਹ ਚੋਰ ਮੋਰੀ ਦੇ ਰਾਹੀਂ ਲਾਗੂ ਕਰਨਾ ਚਾਹੁੰਦੀ ਹੈ। ਉਹਨੇ ਜਿਹੜੀ 25 ਤਰੀਕ ਪਿੱਛੇ ਲੰਘ ਕੇ ਹਟੀ ਹੈ, ਉਹ 25 ਤਰੀਕ ਨੂੰ ਸਾਰੀਆਂ ਸੂਬਾ ਸਰਕਾਰਾਂ ਨੂੰ ਇੱਕ ਡਰਾਫਟ ਕੱਢੇ ਨੇ ਉਹ ਕਾਲੇ ਕਾਨੂੰਨ ਵਾਲੇ, ਜਿਹੜੇ ਸਾਡੇ ਮੰਡੀ ਬੋਰਡ ਦਾ ਭੋਗ ਪਾਉਂਦੇ ਨੇ, ਕੰਟਰੈਕਟ ਖੇਤੀ ਲੈ ਕੇ ਆਉਂਦੇ ਨੇ, ਜਨਤਕ ਵੰਡ ਪ੍ਰਣਾਲੀ ਹੈ ਜਿਹੜੀ ਉਹ ਤੋੜਦੇ ਨੇ। ਆਪਾਂ ਪਿੱਛੇ ਬਹੁਤ ਪ੍ਰਚਾਰ ਇਹਦੇ ਉੱਪਰ ਕਰਿਆ ਹੈ ਵੀ ਉਹੀ ਕਾਲੇ ਕਾਨੂੰਨ ਇਹ ਸਾਡੇ ਹਰੇਕ ਕਿਰਤ ਕਰਨ ਵਾਲੇ ਲੋਕਾਂ ਵਾਸਤੇ, ਚਾਹੇ ਉਹ ਰੇਹੜੀ ਫੜ੍ਹੀ ਵਾਲਾ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀ ਹੈ, ਚਾਹੇ ਵਪਾਰੀ ਹੈ, ਕਿਉਂਕਿ ਜੇ ਮੰਡੀ ਬੋਰਡ ਟੁੱਟ ਜਾਂਦਾ ਸਾਡਾ, ਸਾਡੇ ਮਾਰਕੀਟ ਕਮੇਟੀਆਂ ਖਤਮ ਹੁੰਦੀਆਂ ਨੇ, ਆੜ੍ਹਤੀਆਂ ਦਾ ਕਾਰੋਬਾਰ ਖਤਮ ਹੁੰਦਾ ਹੈ, ਉਹ ਮੰਡੀਆਂ ਦੇ ਵਿੱਚ ਲੇਬਰ ਦਾ ਕੰਮ ਖਤਮ ਹੁੰਦਾ ਹੈ, ਵੀ ਬਹੁਤ ਸਾਰਾ ਕਿੱਤਾ ਇਹਦੇ ਨਾਲ ਪ੍ਰਭਾਵਿਤ ਹੋਣਾ। ਅਸੀਂ ਉਹਨਾਂ ਸਾਰੇ ਕਿੱਤਿਆਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਭਰਾਵੋ, ਮੈਦਾਨ ਦੇ ਵਿੱਚ ਆਓ, ਮੈਦਾਨ ਦੇ ਵਿੱਚ ਆਏ ਬਿਨਾਂ ਇਹ ਲੜਾਈ ਜਿੱਤੀ ਨਹੀਂ ਜਾਣੀ। ਠੀਕ ਹੈ, ਜਥੇਬੰਦੀਆਂ ਸਾਡੀਆਂ ਅੱਗੇ ਹੋ ਕੇ ਲੜ ਰਹੀਆਂ ਨੇ, ਥੋੜ੍ਹੀਆਂ ਨੇ, ਛੋਟੀ ਹੈ, ਜਿੱਡੀ ਵੱਡੀ ਲੜਾਈ ਹੈ, ਓਨੇ ਲੋਕ ਹਜੇ ਇਹ ਲੜਾਈਆਂ ਦੇ ਵਿੱਚ ਨਹੀਂ ਕੁੱਦੇ। ਇਸ ਗੱਲ ਦੀ ਲਾਮਬੰਦੀ ਨੂੰ ਲੈ ਕੇ ਅੱਜ ਅਸੀਂ ਜਿਹੜਾ ਮਾਰਚ ਹੈ ਉਹ ਪਾਤੜਾਂ ਤੋਂ ਲੈ ਕੇ ਸ਼ੁਤਰਾਣਾ, ਸ਼ੁਤਰਾਣੇ ਤੋਂ ਲੈ ਕੇ ਬਾਦਸ਼ਾਹਪੁਰ ਨੂੰ ਹੁੰਦੇ ਹੋਏ ਕਕਰਾਲੇ ਤੋਂ ਹੋ ਕੇ।